ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਬੁਲਾਰਿਆਂ ਨੇ ਵਾਹਵਾ ਕੁਛ ਤੁਹਾਡੇ ਨਾਲ ਸਾਂਝਾ ਕੀਤਾ ਹੈ। ਇੱਕ ਦੋ ਗੱਲਾਂ ਮੈਂ ਨਵੀਆਂ ਇਹਦੇ ਵਿੱਚ ਐਡ ਕਰਨੀਆਂ ਨੇ, ਕਿਉਂਕਿ ਸਾਡੇ ਕਿਰਤੀਆਂ ਵਾਸਤੇ ਕਾਨੂੰਨ ਹੋਰ ਹੈ ਤੇ ਜਿਹੜੇ ਰਾਜਕਰਤਾ ਲੋਕ ਹੈ ਉਹਨਾਂ ਵਾਸਤੇ ਕਾਨੂੰਨ ਹੋਰ ਹੈ। ਇਹ ਗੱਲ ਮੈਂ ਕਿਉਂ ਕਹਿੰਦਾ, ਤੁਹਾਨੂੰ ਪਤਾ ਵੀ ਜਦੋਂ ਕੇਜਰੀਵਾਲ ਨੂੰ ਫੜ ਕੇ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਭੇਜਿਆ ਤਾਂ ਇਹ ਆਮ ਆਦਮੀ ਪਾਰਟੀ ਲੇਲੜੀਆਂ ਕੱਢਦੀ ਫਿਰਦੀ ਸੀ ਵੀ ਸਾਡਾ ਜਮਹੂਰੀ ਹੱਕ ਖੋਹ ਲਿਆ, ਚੋਣਾਂ ਦੇ ਵਿੱਚ ਸਾਨੂੰ ਪ੍ਰਚਾਰ ਕਰਨ ਦੀ ਆਗਿਆ ਚਾਹੀਦੀ ਆ। ਮੰਨ ਲਿਆ ਸੁਪਰੀਮ ਕੋਰਟ ਨੇ ਉਹਨੂੰ ਜਮਹੂਰੀ ਹੱਕ ਦੇਤਾ ਆ ਚੋਣਾਂ ਦੇ ਮੈਦਾਨ ਦੇ ਵਿੱਚ ਪ੍ਰਚਾਰ ਕਰਨ ਦਾ, ਪਰ ਇੱਥੋਂ ਦਾ ਹਾਕਮ ਜਿਹੜਾ ਭਗਵੰਤ ਮਾਨ ਹੈ, ਜਿਹੜਾ ਕੇਜਰੀਵਾਲ ਦੀ ਸੱਜੀ ਬਾਂਹ ਹੈ, ਉਹਨੂੰ ਮੈਂ ਯਾਦ ਕਰਾ ਰਿਹਾ ਕਿ ਸਾਡੀ ਜਮਹੂਰੀਅਤ ਤੁਸੀਂ ਲਤੜ ਚੁੱਕੇ ਹੋ, ਕਿਉਂਕਿ ਅਸੀਂ ਵਿਰੋਧ ਕਰਦੇ ਹਾਂ ਪਿੰਡਾਂ ਦੇ ਵਿੱਚ ਬੀਜੇਪੀ ਦਾ। ਤੁਸੀਂ ਸਕੀਰੀ ਸਾਬਤ ਕਰਤੀ ਜਿਹੜੀ ਬੀ ਟੀਮ ਵਾਲੀ ਸੀ। ਸਾਡਾ ਉਹ ਬੱਬਰ ਸ਼ੇਰ ਹਰਨੇਕ ਸਿੰਘ ਮਹਿਮਾ, ਜਿਹੜਾ ਮੇਰੀ ਜਥੇਬੰਦੀ ਦਾ ਜਨਰਲ ਸੈਕਟਰੀ ਆ, 10 ਤਰੀਕ ਤੋਂ ਉਹਦਾ ਮੂੰਹ ਬੰਦ ਕਰਕੇ ਤੁਸੀਂ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੰਦ ਕੀਤਾ। ਦੱਸੋ ਵੀ ਲੋਕੋ, ਹਰਨੇਕ ਮਹਿਮੇ ਦਾ ਜਮਹੂਰੀ ਹੱਕ ਹੈ ਨਹੀਂ ਚੋਣਾਂ 'ਚ ਕੋਈ? ਇਹਨਾਂ ਦੇ ਮੂੰਹ ਤੇ ਚਪੇੜ ਮਾਰਨ ਵਾਲੀ ਹੈ, ਇਹਨਾਂ ਦੀ ਸਕੀਰੀ ਸਾਬਤ ਹੋਈ ਆ। ਇੱਕ ਇਹ ਗੱਲ ਆ। ਦੂਜਾ, ਜਿਹੜੀ ਮੋਦੀ ਹਕੂਮਤ ਹੈ, ਇਹ ਖਾਸ ਕਰਕੇ ਦਲਿਤਾਂ ਤੇ ਔਰਤਾਂ ਦੀ ਵੱਡੀ ਦੁਸ਼ਮਣ ਹੈ। ਮੈਂ ਇਹ ਸਬੂਤ ਦੇਵਾਂਗਾ, ਆ ਸਾਡੀਆਂ ਪਹਿਲਵਾਨ ਕੁੜੀਆਂ ਜਿਹੜੀਆਂ ਸਾਡੇ ਹਿੰਦੁਸਤਾਨ ਦੀ ਸ਼ਾਨ ਸੀ, ਉਹਨਾਂ ਨਾਲ ਜਿਹੜੀ ਬਦਤਮੀਜ਼ੀ ਹੋਈ, ਜਿਹੜੇ ਮੰਤਰੀ ਨੇ ਕੀਤੀ, ਅੱਜ ਉਹਦਾ ਮੁੰਡਾ ਫੇਰ ਐਮਪੀ ਦੀਆਂ ਚੋਣਾਂ ਲੜਦਾ। ਇਹ ਬੜੇ ਬੇਸ਼ਰਮ ਨੇ, ਬੜੇ ਫਾਸ਼ੀ, ਜਿਵੇਂ ਇੱਥੇ ਹੰਸਰਾਜ ਹੰਸ ਜਾਂ ਜਿਹੜਾ ਰਵਨੀਤ ਬਿੱਟੂ ਇਹ ਗੱਲ ਕਹਿੰਦਾ ਬਈ ਫੇਰ ਕਹਿੰਦੇ ਉਹ ਡਿਗਰੂ ਭੇਜਤੇ, ਅਸੀਂ 4 ਤਰੀਕ ਤੋਂ ਬਾਅਦ ਤੁਹਾਨੂੰ ਡਿਗਰੂ ਦੀ ਤਿਆਰੀ ਕਰਾਵਾਂਗੇ ਜਿਹੜੇ ਸਾਡੇ ਖਿਲਾਫ ਬੋਲਦੇ ਹੋ। ਇਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਨੇ। ਹਜ਼ਾਰਾਂ ਸਾਲ ਤੋਂ ਅਸੀਂ ਇਹ ਜਿਹੜੀ ਵੰਗਾਰ ਕਬੂਲ ਕੀਤੀ ਆ ਤੇ ਸਾਨੂੰ ਅੱਜ ਵੀ ਕਬੂਲ ਆ। ਬਿਲਕਿਸ ਬਾਨੋ ਜਿਹੜੀ ਮੁਸਲਮਾਨ ਔਰਤ ਸੀ, ਜਿਹਨੂੰ ਇਹ ਬੀਜੇਪੀ ਦੇ ਗੁੰਡਿਆਂ ਨੇ ਬਲਾਤਕਾਰ ਕਰਨ ਤੋਂ ਬਾਅਦ ਉਹਦਾ ਪਰਿਵਾਰ ਮਾਰਤਾ ਸੀ, ਉਹ 15 ਅਗਸਤ ਨੂੰ ਉਹਨਾਂ ਗੁੰਡਿਆਂ ਨੂੰ ਅਦਾਲਤ ਦੇ ਵਿੱਚੋਂ ਛੱਡਿਆ ਜਾਂਦਾ ਤੇ ਉਹਨਾਂ ਦੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਜਾਂਦਾ। ਹੋਰ ਅਨੇਕਾਂ ਭਾਜਪਾ ਦੀਆਂ ਜਿਹੜੀਆਂ ਲੋਕ ਵਿਰੋਧੀ ਕਰਤੂਤਾਂ ਨੇ, ਉਹ ਸਾਂਝੀਆਂ ਕੀਤੀਆਂ ਜਾ ਸਕਦੀਆਂ, ਪਰ ਸਮਾਂ ਥੋੜਾ, ਇੱਕ ਗੱਲ ਕਰਨੀ ਹੈ।
ਅੱਜ ਦੁਨੀਆ ਵਿੱਚ ਪ੍ਰਦੂਸ਼ਣ ਦਾ ਰੌਲਾ, ਦੁਨੀਆ ਦੇ ਵਿੱਚ ਪ੍ਰਦੂਸ਼ਣ ਨਾਲ ਮੌਤਾਂ ਹੋ ਰਹੀਆਂ ਨੇ। ਮੌਤਾਂ ਦੀ ਗਿਣਤੀ ਆ ਜਿਹੜੀ ਦੁਨੀਆ ਦੇ ਵਿੱਚ ਇੱਕ ਘੰਟੇ ਦੇ ਵਿੱਚ 240 ਮੌਤਾਂ ਪ੍ਰਦੂਸ਼ਣ ਕਰਕੇ ਹੋ ਰਹੀਆਂ ਨੇ, ਇੱਕ ਘੰਟੇ ਦੇ ਵਿੱਚ 240। ਤੇ ਇੱਥੋਂ ਪੰਜਾਬ ਸਰਕਾਰ ਜਿਹੜੀ ਸਾਨੂੰ ਪਰਾਲੀ ਨੂੰ ਅੱਗ ਲਾਏ ਤੋਂ ਕਹਿੰਦੀ ਆ ਪ੍ਰਦੂਸ਼ਣ ਹੋ ਗਿਆ, ਉਹਨੂੰ ਦੇਖ ਲੈਣਾ ਚਾਹੀਦਾ। ਆ ਖਾੜੇ ਦੇ ਵਿੱਚ ਜਿਹੜੀ ਫੈਕਟਰੀ ਲੱਗ ਰਹੀ ਆ, ਭੂੰਦੜੀ ਦੇ ਵਿੱਚ ਜਿਹੜੀ ਫੈਕਟਰੀ ਲੱਗ ਰਹੀ ਆ, ਗੈਸ ਪਲਾਂਟ ਲੱਗ ਰਿਹਾ, ਉਹਨੇ ਲੋਕਾਂ ਦੀ ਜਾਨ ਖਾਣੀ ਆ, ਪ੍ਰਦੂਸ਼ਣ ਨੇ ਲੋਕਾਂ 'ਚ ਬਿਮਾਰੀਆਂ ਫੈਲਾਉਣੀਆਂ। ਅਸੀਂ ਅੱਜ ਇਸ ਸਟੇਜ ਤੋਂ ਤੁਹਾਡੇ ਤੋਂ ਵਿਸ਼ਵਾਸ ਲੈਣਾ ਚਾਹੁੰਦੇ ਹੋ ਕਿ ਜਿਹੜੀਆਂ ਇਹ ਗੈਸ ਫੈਕਟਰੀਆਂ ਪਿੰਡਾਂ ਦੇ ਵਿੱਚ ਲਾਈਆਂ ਜਾ ਰਹੀਆਂ, ਅਸੀਂ ਐਲਾਨ ਕਰਦੇ ਹਾਂ, ਨਹੀਂ ਲੱਗਣ ਦਿਆਂਗੇ। ਲੋਕੋ, ਤੁਸੀਂ ਦੱਸ ਦਿਓ, ਇਹ ਗੈਸ ਫੈਕਟਰੀਆਂ ਜਿਹੜੀਆਂ ਤੁਹਾਡੀ ਜਾਨ ਦਾ ਖੌਅ ਬਣਨਗੀਆਂ, ਲੱਗਣ ਦੇਣੀਆਂ ਚਾਹੀਦੀਆਂ ਕਿ ਨਹੀਂ ਲੱਗਣ ਦੇਣੀਆਂ? ਰਵਨੀਤ ਬਿੱਟੂ ਬੋਲਿਆ ਕੱਲ੍ਹ, ਕਹਿੰਦਾ ਫੈਕਟਰੀਆਂ ਨਹੀਂ ਲੱਗਣ ਦਿੰਦੇ। ਓਏ ਬਿੱਟੂ, ਮੈਂ ਤੈਨੂੰ ਪੁੱਛਦਾ, ਜਗਰਾਵਾਂ ਵਾਲੀ ਮਿੱਲ ਸਾਡੀ ਖੇਤੀ ਨਾਲ ਜੁੜਦੀ ਸੀ, ਤੁਸੀਂ ਕਿਉਂ ਖਾ ਗਏ? ਲਾਓ, ਗੰਨਾ ਮਿੱਲਾਂ ਲਾਓ। ਤੁਸੀਂ ਤਪੇ ਵਾਲੀ ਧਾਗਾ ਮਿੱਲ ਖਾ ਗਏ, ਧਾਗਾ ਮਿੱਲ ਲਾਓ, ਅਸੀਂ ਮਨਜ਼ੂਰੀ ਦਿਆਂਗੇ। ਤੁਸੀਂ ਆਲੂਆਂ ਵਾਸਤੇ ਚਿਪਸ ਬਣਾਉਣ ਦੇ ਸਰਕਾਰੀ ਕਾਰਖਾਨੇ ਲਾਓ। ਅਸੀਂ ਕਹਿੰਦੇ ਆ ਖੇਤੀ ਆਧਾਰਿਤ ਸਨਅਤ ਲੱਗੇ, ਅਸੀਂ ਨਹੀਂ ਰੋਕਾਂਗੇ, ਪਰ ਜਿਹੜੀ ਪ੍ਰਦੂਸ਼ਣ ਪੈਦਾ ਕਰਨ ਵਾਲੀ ਆ, ਉਹਨੂੰ ਬਿਲਕੁਲ ਨਹੀਂ ਦੇਵਾਂਗੇ। ਅਖੀਰ ਦੇ ਵਿੱਚ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਆ, ਅੱਜ ਦੇ ਇਕੱਠ ਦੇ ਵਿੱਚ ਕਿਸਾਨ, ਮਜ਼ਦੂਰ ਤੇ ਟ੍ਰੇਡ ਯੂਨੀਅਨ ਦੇ ਵਰਕਰ ਆਏ ਹੋਏ ਆ, ਪਰ ਇੱਕ ਖਾਸ ਕਿਸਮ ਦੇ ਮਜ਼ਦੂਰ ਜਿਹੜੇ ਜਦੋਂ ਮੰਡੀਆਂ ਖਤਮ ਹੋਣੀਆਂ ਸੀ, ਉਹਨਾਂ ਨੂੰ ਅਸੀਂ ਸੱਦਾ ਦਿੱਤਾ ਸੀ, ਸਮਝਾਏ ਸੀ। ਅੱਜ ਇਸ ਜਗਰਾਉਂ ਮੰਡੀ ਦੇ ਜਿਹੜੇ ਗੱਲਾ ਮਜ਼ਦੂਰ ਆ, ਉਹਨਾਂ ਨੇ ਪੰਜਾਬ ਪੱਧਰ ਤੱਕ ਪਹੁੰਚ ਕਰਕੇ ਗੱਲਾ ਮਜ਼ਦੂਰਾਂ ਦੀ ਵੱਡੀ ਗਿਣਤੀ ਇੱਥੇ ਲੈ ਕੇ ਆਂਦੀ ਆ। ਅਸੀਂ ਉਹਨਾਂ ਦਾ ਜਿਹੜਾ ਧੰਨਵਾਦ ਕਰਦੇ ਹਾਂ ਇਸ ਸਟੇਜ ਤੋਂ। ਭੂੰਦੜੀ ਤੇ ਖਾੜੇ ਵਾਲੀ ਜਿਹੜੀ ਕਮੇਟੀ ਬਣੀ ਹੋਈ ਹੈ, ਅਸੀਂ ਸੰਯੁਕਤ ਮੋਰਚੇ ਵੱਲੋਂ ਉਹਨਾਂ ਦਾ ਪੂਰਾ ਪੂਰਾ ਸਹਿਯੋਗ ਦਿਆਂਗੇ, ਫੈਕਟਰੀ ਨਹੀਂ ਲੱਗਣ ਦਿਆਂਗੇ। ਇਸ ਤੋਂ ਬਿਨਾਂ ਹੰਸਰਾਜ ਹੰਸ ਸਾਨੂੰ ਜਾਤ ਦੇ ਆਧਾਰ ਤੇ ਪਾੜਨਾ ਚਾਹੁੰਦਾ। ਉਹ ਕਰੋੜਾਂਪਤੀ ਬੰਦਾ ਆਪਣੇ ਆਪ ਨੂੰ ਗਰੀਬ ਕਹਿ ਰਿਹਾ। ਉਹਦੀ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਾੜਨ ਦੀ ਨੀਤੀ ਆ, ਉਹਦੇ ਤੇ ਭਰਾਵੋ ਯਕੀਨ ਨਹੀਂ ਕਰਨਾ। ਅਸੀਂ ਮਜ਼ਦੂਰਾਂ ਦੇ ਹਾਮੀ ਆ, ਮਜ਼ਦੂਰਾਂ ਦੇ ਵਿੱਚ ਆ। ਸਮਾਂ ਖਤਮ ਹੋ ਗਿਆ ਭਰਾਵੋ, ਜੀ ਕਰਦਾ ਸੀ ਹੋਰ ਗੱਲਾਂ ਕਰੀਏ, ਬਸ ਇੱਕੋ ਹੀ ਰਹਿ ਗਿਆ ਬਈ ਮੋਦੀ ਸਰਕਾਰ ਦਾ ਵਿਰੋਧ ਕਰਨਾ। ਮੋਦੀ ਪੰਜਾਬ ਦੇ ਵਿੱਚ ਆ ਰਿਹਾ, ਕਾਲੇ ਝੰਡੇ ਦਾ ਵਿਰੋਧ ਕਰਨਾ, ਵੱਡੇ ਇਕੱਠ ਕਰਕੇ ਇੱਕੋ ਹੀ ਗੱਲ ਵੀ ਸ਼ਾਂਤਮਈ ਰਹਿਣਾ, ਸ਼ਾਂਤਮਈ ਰਹਿ ਕੇ ਕੰਮ ਕਰਨਾ।